ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ ਇਸ ਵੀਡੀਓ ਦੇ ਵਿੱਚ। ਅੱਜ ਤਿੰਨ ਦਸੰਬਰ ਦਾ ਦਿਨ ਹੋ ਚੁੱਕਿਆ ਹੈ। ਗੱਲ ਆਪਾਂ ਅਗਲੇ ਪੰਜ ਦਿਨਾਂ ਦੀ ਕਰਾਂਗੇ। ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਉੱਤਰ ਭਾਰਤ ਵੱਲ ਇੱਕ ਸਿਸਟਮ ਵੱਧ ਰਿਹਾ ਤੇ ਸੈਟਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਆ। ਤੇ ਆਪਾਂ ਸਭ ਤੋਂ ਪਹਿਲਾਂ ਗੱਲ ਹੈ ਜਿਹੜੀ ਉਹ ਥੱਲੇ ਚੱਲਦੇ ਤੂਫਾਨ ਦੀ ਕਰਾਂਗੇ, ਜਿਹੜਾ cyclone ditwah ਜਿਹੜਾ ਥੱਲੇ ਜਿਹੜਾ ਆ ਬੰਗਾਲ ਦੀ ਖਾੜੀ ਦੇ ਵਿੱਚ ਉੱਠਿਆ ਤੇ ਹੁਣ ਤੱਟਵਰਤੀ ਸੂਬਿਆਂ ਨੂੰ ਪ੍ਰਭਾਵਿਤ ਕਰ ਰਿਹਾ। ਆਂਧਰਾ ਪ੍ਰਦੇਸ਼, ਚੇਨਈ, ਵਿਸ਼ਾਖਾਪਟਨਮ, ਕੇਰਲਾ ਔਰ ਨਾਲ ਲੱਗਦੇ ਜਿਹੜੇ ਤੱਟਵਰਤੀ ਖੇਤਰ ਹੈ, ਸ਼ਹਿਰ ਹੈ ਭਾਰਤ ਦੇ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਰਜ ਹੋ ਰਹੇ ਨੇ ਇਹ ਸਮੁੰਦਰੀ ਤੂਫਾਨ ਦੇ ਕਰਕੇ। ਹੁਣ ਇਹਦਾ ਅਸਰ ਹੈ ਜਿਹੜਾ ਹੁਣ ਘਟਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਇਹਦੀ ਜਿਹੜੀ ਡੈਂਸਿਟੀ ਹੈ ਉਹ ਹੁਣ ਅੱਗੇ ਜਿਵੇਂ ਜਿਵੇਂ ਇਹਦਾ ਲੈਂਡਫਾਲ ਹੋਇਆ, ਅੱਗੇ ਹੁਣ ਧਰਤੀ 'ਤੇ ਆਇਆ ਅਤੇ ਹੁਣ ਇਹਦੀ ਜਿਹੜੀ ਸਪੀਡ ਹੈ ਅਤੇ ਇਹਦੀ ਜਿਹੜੀ ਗਤੀ ਹੈ, ਇਹਦੀ ਡੈਂਸਿਟੀ ਉਹ ਵੀ ਘੱਟ ਗਈ ਹੈ। ਹੁਣ ਅੱਗੇ ਆਉਂਦੇ ਇੱਕ ਦੋ ਦਿਨਾਂ ਤੱਕ ਮੀਂਹ ਦੇ ਨਾਲ ਅੱਗੇ ਵਾਧਾ ਹੋਇਆ ਇਹ ਤੂਫਾਨ ਹੈ ਜਿਹੜਾ ਹੁਣ ਡੀਪ ਡਿਪਰੈਸ਼ਨ ਦੇ ਵਿੱਚ ਬਦਲ ਜਾਣਾ। ਉਸ ਤੋਂ ਬਾਅਦ ਡਿਪਰੈਸ਼ਨ ਤੇ ਫਿਰ ਘੱਟ ਦਬਾਅ ਦੇ ਖੇਤਰ ਦੇ ਵਿੱਚ ਬਦਲ ਕੇ ਕੁਛ ਖੇਤਰਾਂ ਦੇ ਵਿੱਚ ਮੀਂਹ ਦਿੰਦੇ ਹੋਏ ਅੱਗੇ ਨੇ ਸਮਾਪਤ ਹੋ ਜਾਣਾ। ਇਸ ਤੋਂ ਇਲਾਵਾ ਜਿਹੜੀ ਆਪਾਂ ਗੱਲ ਕਰਨੀ ਆ ਉੱਤਰ ਭਾਰਤ ਦੀ, ਮੌਸਮ ਦੇ ਵਿੱਚ ਬਦਲਾਅ ਸੰਭਵ ਹੈ ਕਿਉਂਕਿ ਇੱਕ ਸਿਸਟਮ ਆ ਰਿਹਾ ਜੀ। ਸਿਸਟਮ ਤੁਸੀਂ ਦੇਖ ਸਕਦੇ ਆ, ਇੱਧਰੋਂ ਬੱਦਲਵਾਈ ਦੇ ਨਾਲ ਅਫਗਾਨਿਸਤਾਨ ਹੋ ਗਿਆ, ਪਾਕਿਸਤਾਨ ਵਾਲੇ ਪਾਸੇ ਇਹ ਸਿਸਟਮ ਸਰਗਰਮ ਇਸ ਵੇਲੇ ਹੋ ਚੁੱਕਾ ਅਤੇ ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਐਂਟਰ ਕਰ ਚੁੱਕੀ ਹੈ। ਆਉਂਦੇ ਬਾਰਾਂ ਘੰਟੇ, ਯਾਨੀ ਕਿ ਅਗਲੇ ਜਿਹੜੇ ਬਾਰਾਂ ਘੰਟੇ ਨੇ, ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੋਵੇਗਾ। ਤੁਹਾਨੂੰ ਇੱਥੇ ਦੱਸ ਦਈਏ ਕਿ ਮੀਂਹ ਦੇ ਆਸਾਰ ਗਿਣੇ ਚੁਣੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹੋਣਗੇ। ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਗੁਰਦਾਸਪੁਰ ਜ਼ਿਲ੍ਹਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ ਜਾਂ ਜਲੰਧਰ ਦੇ ਕੁਛ ਜਾਂ ਕਪੂਰਥਲੇ ਦੇ ਕੁਛ ਗਿਣੇ ਚੁਣੇ ਭਾਗ ਹੋ ਸਕਦੇ ਨੇ, ਮਾਲਵੇ ਦੇ ਹੋ ਸਕਦੇ ਨੇ ਦੋ ਚਾਰ ਖੇਤਰ, ਜਿੱਥੇ ਬੱਦਲਵਾਈ ਦੇ ਨਾਲ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਹਲਕੇ ਛਰਾਟੇ ਲੱਗ ਜਾਣ। ਵੱਡੇ ਮੀਂਹ ਦੇ ਇਸ ਸਿਸਟਮ ਦੇ ਵਿੱਚੋਂ ਕੋਈ ਆਸਾਰ ਨਹੀਂ ਹੈ। ਉੱਤਰੀ ਰਾਜਸਥਾਨ ਦੀ ਗੱਲ ਕਰੀਏ, ਇੱਧਰ ਰਾਜਸਥਾਨ ਵਾਲੇ ਪਾਸੇ ਤੇ ਦੇਖ ਸਕਦੇ ਹਾਂ, ਜੈਪੁਰ ਹੋ ਗਿਆ, ਉਦੈਪੁਰ ਹੋ ਗਿਆ, ਇੱਧਰ ਭਾਗਾਂ ਦੇ ਵਿੱਚ ਜੈਸਲਮੇਰ, ਬਾੜਮੇਰ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਐਂਟਰ ਕਰ ਚੁੱਕੀ ਹੈ। ਸੋ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ ਇਹ ਸਿਸਟਮ ਹੈ ਜਿਹੜਾ ਇਹਨਾਂ ਖੇਤਰਾਂ ਦੇ ਵਿੱਚ ਵੀ ਸਰਗਰਮ ਰਹੇਗਾ। ਹਲਕੇ ਟੁੱਟਵੇਂ ਛਰਾਟੇ ਰਾਜਸਥਾਨ ਦੇ ਕੁਝ ਖੇਤਰ, ਹਰਿਆਣੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਇਹ ਸਿਸਟਮ ਹਲਕੀ ਬਰਫ਼ਬਾਰੀ ਅਤੇ ਪਹਾੜਾਂ ਦੇ ਵਿੱਚ, ਯਾਨੀ ਕਿ ਹਿਮਾਚਲ ਅਤੇ ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਹਲਕਾ ਦੌਰ ਲਵਾ ਸਕਦਾ। ਇਸ ਤੋਂ ਇਲਾਵਾ ਥੱਲੇ ਭਾਗਾਂ ਦੇ ਵਿੱਚ ਮੀਂਹ ਜਿਹੜਾ ਪਹਾੜਾਂ ਦੇ ਵਿੱਚ ਲੱਗਣ ਦੀ ਪੂਰੀ ਪੂਰੀ ਸੌ ਪਰਸੈਂਟ ਸੰਭਾਵਨਾ ਜਿਹੜੀ ਆ ਬਣਦੀ ਜਾਪ ਰਹੀ ਹੈ। ਸੋ ਅੱਜ ਤਿੰਨ ਦਸੰਬਰ ਹੈ, ਕੱਲ੍ਹ ਚਾਰ ਜਾਂ ਪੰਜ ਨੂੰ ਇਹ ਸਿਸਟਮ ਮੁੱਖ ਤੌਰ 'ਤੇ ਸਰਗਰਮ ਰਹੇਗਾ। ਛੇ ਸੱਤ ਤੋਂ ਇਹਦਾ ਅਸਰ ਘਟਣਾ ਸ਼ੁਰੂ ਹੋ ਜਾਣਾ ਅਤੇ ਅੱਠ ਨੌ ਤਰੀਕ ਤੱਕ ਇਹਨੇ ਅੱਗੇ ਕੂਚ ਕਰ ਜਾਣਾ, ਯਾਨੀ ਕਿ ਛੇ ਪੰਜ ਛੇ ਹੁੰਦੇ ਹੁੰਦੇ ਨੇ ਅੱਗੇ ਲੰਘ ਜਾਣਾ ਅਤੇ ਉਸ ਤੋਂ ਬਾਅਦ ਫਿਰ ਠੰਡੀਆਂ ਹਵਾਵਾਂ ਫਿਰ ਤੋਂ ਠਾਰਨਗੀਆਂ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ। ਸੋ ਅਲਰਟ ਫਿਲਹਾਲ ਇਹ ਸਿਸਟਮ ਨੂੰ ਲੈ ਕੇ ਕੋਈ ਨਹੀਂ ਜਾਰੀ ਕੀਤੇ ਗਏ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਜੋ ਅਲਰਟ ਜਾਰੀ ਕੀਤੇ ਗਏ ਨੇ ਉਹ ਕੋਲਡ ਵੇਵ ਨੂੰ ਲੈ ਕੇ ਜਾਰੀ ਕੀਤੇ ਗਏ ਨੇ, ਯਾਨੀ ਕਿ ਅਗਲੇ ਅਠਤਾਲੀ ਘੰਟਿਆਂ ਦੇ ਲਈ ਜਿਹੜੀ ਕੋਲਡ ਵੇਵ ਹੈ, ਸੀਤ ਲਹਿਰ ਹੈ, ਉਹ ਪੰਜਾਬ ਦੇ ਵਿੱਚ ਚੱਲਣੀ ਹੈ। ਯੈਲੋ ਅਲਰਟ ਹੈ ਜਿਹੜੇ ਜਾਰੀ ਕੀਤੇ ਹੋਏ ਨੇ, ਸਕਰੀਨ ਦੇ ਉੱਤੇ ਤੁਸੀਂ ਦੇਖ ਵੀ ਸਕਦੇ ਆ। ਸੋ ਅਗਲੇ ਦੋ ਦਿਨਾਂ ਦੇ ਲਈ ਚੇਤਾਵਨੀ ਜਾਰੀ ਕਰ ਦਿੱਤੀ ਹੈ ਮੌਸਮ ਵਿਭਾਗ ਨੇ। ਇਹ ਚੇਤਾਵਨੀ ਅੱਗੇ ਵੀ ਵੱਧਦੀ ਜਾਵੇਗੀ ਜਿਵੇਂ ਜਿਵੇਂ ਆਪਾਂ ਅਗਲੇ ਦਿਨਾਂ ਦੇ ਵੱਲ ਵਧਾਂਗੇ। ਇਸ ਤੋਂ ਇਲਾਵਾ ਜੇਕਰ ਆਪਾਂ ਸਭ ਤੋਂ ਠੰਡੇ ਜ਼ਿਲ੍ਹੇ ਦੇਖੀਏ ਪੰਜਾਬ ਦੇ ਬੀਤੇ ਚੌਵੀ ਘੰਟਿਆਂ ਦੇ ਵਿੱਚ, ਆਦਮਪੁਰ ਦੋ ਦਸ਼ਮਲਵ ਚਾਰ ਡਿਗਰੀ ਦੇ ਨਾਲ ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਉੱਥੇ ਹੀ ਫਰੀਦਕੋਟ ਜ਼ਿਲ੍ਹਾ ਦੋ ਦਸ਼ਮਲਵ ਛੇ, ਬਠਿੰਡਾ ਚਾਰ ਡਿਗਰੀ ਦੇ ਨਾਲ ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਸੋ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਸੀਤ ਲਹਿਰ ਦੀ ਪ੍ਰਚੰਡ ਜਿਹੜੀ ਆ ਸੀਤ ਲਹਿਰ ਇਹਨਾਂ ਖੇਤਰਾਂ ਦੇ ਵਿੱਚ ਚੱਲ ਰਹੀ ਹੈ, ਜਿਹਦੇ ਨਾਲ ਠੰਡੇ ਖੇਤਰ ਦਰਜ ਹੋ ਰਹੇ ਨੇ। ਸੋ ਫਿਲਹਾਲ ਆਉਂਦੇ ਦੋ ਦਿਨਾਂ ਦੇ ਲਈ ਜਾਂ ਫਿਰ ਕਹਿ ਲਈਏ ਕਿ ਅਗਲੇ ਚਾਰ ਪੰਜ ਦਿਨਾਂ ਤੱਕ ਇਹ ਅਲਰਟ ਵੱਧ ਸਕਦੇ ਨੇ। ਕੱਲ੍ਹ ਦੀ ਅਪਡੇਟ ਹੋਏਗੀ ਮੌਸਮ ਵਿਭਾਗ ਦੀ, ਉਹਦੇ ਵਿੱਚ ਅਲਰਟ ਵਧਾਏ ਜਾ ਸਕਦੇ ਨੇ। ਸੋ ਅਗਲੇ ਜਿਹੜੇ ਦਿਨ ਆਉਣ ਵਾਲੇ ਨੇ, ਮੀਂਹ ਵਾਲੇ ਪੱਖ ਤੋਂ ਤਾਂ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਹੋਣਗੇ। ਹੋ ਸਕਦਾ ਇਹ ਸਿਸਟਮ ਜਿਹੜਾ ਆ ਰਿਹਾ ਹਲਕੇ ਟੁੱਟਵੇਂ ਛਰਾਟੇ ਕੁਝ ਖੇਤਰਾਂ ਦੇ ਵਿੱਚ ਲਵਾ ਵੀ ਸਕਦਾ, ਅਤੇ ਇਸ ਤੋਂ ਇਲਾਵਾ ਵੱਡੇ ਮੀਂਹ ਦੇ ਫਿਲਹਾਲ ਦਸ ਦਸੰਬਰ ਤੱਕ ਕੋਈ ਆਸਾਰ ਨਹੀਂ ਹੈ। ਧੰਨਵਾਦ।